ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਵੱਡਾ ਝਟਕਾ, ਭਾਰੀ ਗਿਣਤੀ 'ਚ ਆਗੂਆਂ ਨੇ ਦਿੱਤੇ ਅਸਤੀਫੇ। ਨਵਾਂਸ਼ਹਿਰ, ਅੱਜ ਮਿਤੀ 9 ਜੂਨ 2024 ਨੂੰ ਕਰੀਬ ਦੁਪਹਿਰ ਦੇ 1 ਵਜੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦਾ BC wing, SC wing ਅਤੇ ਉੱਚ ਅਹੁਦੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦੇ ਅਤੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ BC wing Doaba zone ਦੇ ਸਕੱਤਰ ਜਨਰਲ ਰਵਿੰਦਰ ਸਿੰਘ ਪੰਚ ਅਤੇ ਦੁਆਬਾ ਜ਼ੋਨ ਦੇ ਸੀਨੀਅਰ ਮੀਤ ਪ੍ਰਧਾਨ ਸ਼ਮਸ਼ੇਰ ਸਿੰਘ ਜਾਡਲਾ ਦੀ ਅਗਵਾਈ ਦੇ ਵਿੱਚ ਭਾਰੀ ਇਕੱਠ ਆਗੂ ਇਕੱਠੇ ਹੋਏ ਅਤੇ ਉਹਨਾਂ ਨੇ ਪਿਛਲੇ ਦਿਨੀਂ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਜਿਹੜਾ ਆਪਣੇ ਬਿਆਨ ਦੇ ਵਿੱਚ ਭਲਵਾਨ ਭੁਪਿੰਦਰਪਾਲ ਸਿੰਘ ਜਾਡਲਾ ਅਤੇ ਕੁਲਵਿੰਦਰਪਾਲ ਸਿੰਗਲਾ ਨੂੰ ਪਾਰਟੀ ਵਿੱਚੋਂ ਬਾਹਰ ਕੱਢਣ ਦਾ ਬਿਆਨ ਜਾਰੀ ਕੀਤਾ ਸੀ, ਉਸ ਦੇ ਵਿਰੋਧ ਦੇ ਵਿੱਚ ਅੱਜ ਸੈਂਕੜੇ ਪਾਰਟੀ ਅਹੁਦੇਦਾਰਾਂ ਵੱਲੋਂ ਅਸਤੀਫਾ ਦਿੱਤਾ ਗਿਆ ਅਤੇ ਸਮੂਹ ਅਹੁਦੇਦਾਰਾਂ ਨੇ ਕਿਹਾ ਹੈ ਕਿ ਚੰਦੂਮਾਜਰਾ ਸਾਹਿਬ ਹਾਰ ਕਾਰਨ ਬੁਖਲਾਹਟ ਵਿੱਚ ਹਨ, ਜਿਸ ਕਾਰਨ ਪਾਰਟੀ ਦਾ ਵੱਡਾ ਨੁਕਸਾਨ ਹੋ ਰਿਹਾ ਹੈ ਅਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਪਾਲ ਸਿੰਘ ਜਾਡਲਾ ਜਿੰਦਾਬਾਦ! ਜਿੰਦਾਬਾਦ! ਭਲਵਾਨ ਭੁਪਿੰਦਰ ਸਿੰਘ ਜਾਡਲਾ ਜਿੰਦਾਬਾਦ! ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਜਿੰਦਾਬਾਦ! ਜੀ ਭਾਜੀ, ਆਪਣਾ ਨਾਮ ਜੀ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋ ਗਈ, ਅੱਜ ਅਸਤੀਫਾ ਦੇ ਰਹੇ ਹੋ ਤੁਸੀਂ ਅਕਾਲੀ ਪਾਰਟੀ ਤੋਂ?
ਇਹ ਸਾਡੇ ਜੋ ਇਹਨਾਂ ਨੇ ਭਲਵਾਨ ਹੋਣਾਂ ਤੇ ਕਾਰਵਾਈ ਕੀਤੀ ਹੈ ਜੀ, ਤੇ ਨਾ ਉਹਦਾ ਕੋਈ ਨੋਟਿਸ ਹੈ, ਨਾ ਕੁਝ ਵੀ ਨਹੀਂ, ਬਗੈਰ ਮਤਲਬ ਤੋਂ ਕਾਰਵਾਈ ਕਰ ਦਿੱਤੀ। ਤੇ ਉਸ ਤੋਂ ਬਾਅਦ ਮੇਨ ਮੁੱਦਾ ਸੀ ਇਲੈਕਸ਼ਨ ਦਾ, ਵੀ ਜਿਹਦੇ ਐਮਪੀ ਇਲੈਕਸ਼ਨ ਦਾ। ਹੁਣ ਇਸ ਤੋਂ ਪਹਿਲਾਂ ਇਲੈਕਸ਼ਨ ਹੋਇਆ ਐਮਐਲਏ ਦਾ, ਉਹ ਸਾਂਝੀ ਇਲੈਕਸ਼ਨ ਲੜਿਆ ਗਿਆ ਸੀ। ਉਹਦੇ ਵਿੱਚ ਕੈਂਡੀਡੇਟ ਨੂੰ ਅਕਾਲੀ ਦਲ ਦੀਆਂ ਟੋਟਲ ਵੋਟਾਂ ਪਈਆਂ ਜੀ ਔਰ ਉਹ ਜਿੱਤਿਆ। ਔਰ ਜਿੱਥੇ ਆ ਗਿਆ ਐਮਪੀ ਇਲੈਕਸ਼ਨ ਦੀ ਗੱਲ, ਔਰ ਲੋਕਾਂ ਨੇ ਇੱਕ ਸਿਰੇ ਤੋਂ ਐਮਪੀ ਸਾਹਿਬ ਨੂੰ ਨਕਾਰ ਦਿੱਤਾ, ਸਾਡੇ ਕੈਂਡੀਡੇਟ ਨੂੰ। ਅਸੀਂ ਬਥੇਰਾ ਲੋਕਾਂ ਨੂੰ ਸਮਝਾਇਆ, ਪਰ ਲੋਕ ਨਹੀਂ ਉਸ ਗੱਲ ਤੇ ਆਏ। ਤੇ ਵਰਕਰ ਦਾ ਕੰਮ ਹੁੰਦਾ ਲੋਕਾਂ ਨੂੰ ਸਮਝਾਉਣਾ। ਹੁਣ ਵਰਕਰਾਂ ਨੂੰ ਧੱਕੇ, ਲੋਕਾਂ ਨੂੰ ਧੱਕੇ ਨਾਲ ਤਾਂ ਵੋਟਾਂ ਕਿਸੇ ਨੇ ਪਵਾ ਨਹੀਂ ਲੈਣੀਆਂ ਜੀ। ਔਰ ਇਹਦੇ ਬਦਲੇ ਦੇ ਵਿੱਚ ਉਹਨਾਂ ਨੇ ਹਾਰ ਦਾ ਕਹਿ ਲਓ ਵੀ ਸਿਹਰਾ ਜਾਂ ਕਹਿ ਲਓ ਵੀ ਮਤਲਬ ਆਪਣਾ ਜਿਹੜਾ ਗੁੱਸਾ ਸੀ, ਉਹ ਜਿਹੜੇ ਪਾਰਟੀ ਵਰਕਰ ਆ ਗਰਾਊਂਡ ਲੈਵਲ ਦੇ, ਉਹਨਾਂ ਦੇ ਗੁੱਸਾ ਕੱਢ ਕੇ, ਉਹਨਾਂ ਤੇ ਅਸਤੀਫੇ ਦਵਾ ਕੇ, ਪ੍ਰਭਾਵ ਪਾ ਕੇ ਤੇ ਆਪਣੇ ਮਨ ਨੂੰ ਸ਼ਾਂਤੀ ਦੇ ਰਹੇ ਆ। ਉਹ ਇਹਨਾਂ ਗੱਲਾਂ ਨਾਲ ਕੁਝ ਨਹੀਂ ਹੋਣਾ ਤੇ ਇਹ ਪਾਰਟੀ ਨੂੰ ਢਾਹ ਲਾ ਰਹੇ ਨੇ। ਔਰ ਅੱਜ ਇੰਨੇ ਅਸਤੀਫੇ ਤੁਹਾਡੇ ਸਾਹਮਣੇ ਹੋਏ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹੋਣਗੇ। ਔਰ ਪ੍ਰਧਾਨ ਸਾਹਿਬ ਨੂੰ ਚਾਹੀਦਾ ਆ ਵੀ ਚੰਗੇ ਬੰਦੇ ਨੂੰ ਟਿਕਟਾਂ ਦੇਣ ਜੋ ਕਿ ਜਿੱਤ ਕੇ ਜਾਣ। ਪਹਿਲਾਂ ਇੱਕ ਵਾਰ ਜਿੱਤੇ ਆ, ਫਿਰ ਹਾਰੇ ਆ, ਦੂਸਰੀ ਵਾਰ ਫਿਰ ਹਾਰੇ ਆ। ਇਸ ਵਾਰ ਤਾਂ ਮੈਂ ਕਿਹਾ ਚੌਥੇ ਪੰਜਵੇਂ ਨੰਬਰ ਤੇ ਆਏ ਨੇ। ਔਰ ਤੁਸੀਂ ਇਹ ਹਿਸਾਬ ਲਾ ਲਓ ਵੀ ਗ੍ਰਾਫ ਕਿੰਨਾ ਡਾਊਨ ਹੋਊਗਾ ਇਹਨਾਂ ਦਾ। ਵੀ ਅਕਸਰ ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਵਧੀਆ ਤਰੀਕੇ ਨਾਲ ਤਾਂ ਦੂਜੇ ਤੇ ਆ ਜਾਂਦੇ, ਤੀਜੇ ਤੇ ਆ ਜਾਂਦੇ, ਫੇਰ ਕਾਰਵਾਈ ਕਰਦੇ ਸਾਨੂੰ ਵੋਟਾਂ ਨਹੀਂ ਪਈਆਂ। ਪੰਜਵੇਂ ਨੰਬਰ ਵਾਲਾ ਕਾਰਵਾਈ ਕਰ ਰਿਹਾ, ਦੇਖੋ ਲੋਕਾਂ ਨੇ ਨਹੀਂ ਵੋਟਾਂ ਉਹਨਾਂ ਨੂੰ ਪਾਈਆਂ। ਹੁਣ ਵਰਕਰ ਕੀ ਕਰੇ ਜੀ? ਵਰਕਰ ਹੁਣ ਆਪਣੀ ਜਾਨ ਦੇ ਦੇਵੇ ਜਾਂ ਕਿਸੇ ਦੇ ਗੜਾਸਾ ਮਾਰ ਦੇਵੇ ਵੋਟ ਪਾਓ? ਅਪੀਲ ਇਹ ਕਰ ਸਕਦਾ। ਇਹ ਤਾਂ ਕੈਂਡੀਡੇਟ ਦੇ ਸਿਰ ਤੇ ਹੈ ਜੀ। ਕੈਂਡੀਡੇਟ ਵਧੀਆ ਹੋਊਗਾ ਤਾਂ ਲੋਕ ਵੱਧ ਚੜ੍ਹ ਕੇ ਵੋਟਾਂ ਪਾਉਂਦੇ ਨੇ, ਜੇ ਕੈਂਡੀਡੇਟ ਨਹੀਂ ਵਧੀਆ ਹੈਗਾ ਤਾਂ ਲੋਕ ਵੋਟਾਂ ਨਹੀਂ ਪਾਉਂਦੇ ਨੇ।
ਇੰਨੀਆਂ ਗੱਲਾਂ ਨਾਲ ਸਾਡਾ ਰੋਸ ਹੈ ਜੀ ਇਹਦੇ ਵਿੱਚ ਵੀ ਭਲਵਾਨ ਹੋਣਾ ਦਾ ਇਹਨਾਂ ਨੇ ਜੋ ਵੀ ਕਾਰਵਾਈ ਕੀਤੀ ਆ, ਗਰਾਊਂਡ ਲੈਵਲ ਦੇ ਵਰਕਰ ਆ, ਵਧੀਆ ਆਪਣਾ ਇਹਨਾਂ ਦਾ ਕਾਰਗੁਜ਼ਾਰੀ ਆ ਤੇ ਕੋਈ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ, ਪਰ ਜੋ ਇਹ ਮੰਦਭਾਗਾ ਆ ਔਰ ਪਾਰਟੀ ਨੂੰ ਇਹਦੇ ਉੱਤੇ ਵਿਚਾਰ ਕਰਨਾ ਚਾਹੀਦਾ ਜੀ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਂ ਕਨਵੀਰ ਸਿੰਘ ਜੀ, ਦੁਆਬਾ, ਵਾਈਸ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ।
ਕੀ ਗੱਲ ਹੋ ਗਈ, ਤੁਸੀਂ ਅੱਜ ਅਸਤੀਫਾ ਦੇ ਰਹੇ ਆ ਸਾਰੇ ਨੇ?
ਅਸਤੀਫਾ ਦੇ ਵਿੱਚ ਦੇਖੋ ਜੀ, ਗੱਲ ਹੈਗੀ ਇੱਦਾਂ ਜੀ, ਦੇਖੋ ਸਾਰੇ ਆਪਣਾ ਹਾਰ ਦਾ ਨਤੀਜਾ ਚੰਦੂਮਾਜਰਾ ਸਾਹਿਬ ਭਲਵਾਨ ਜੀ ਦੇ ਉੱਪਰ ਲਾਉਂਦੇ ਆ ਜੀ। ਅੱਜ ਤੋਂ ਭਲਵਾਨ ਜੀ ਨੇ 6 ਮਹੀਨੇ ਸੇਵਾ ਕੀਤੀ ਹੈ ਜੀ ਵੋਟਾਂ ਤੋਂ ਪਹਿਲਾਂ ਜੀ, ਤੇ ਹੁਣ ਹਾਰ ਦਾ ਨਤੀਜਾ ਭਲਵਾਨ ਜੀ ਦੇ ਉੱਪਰ ਲਾਤਾ ਜੀ ਇਹਨਾਂ ਨੇ। ਇਹ ਬਿਲਕੁਲ ਗਲਤ ਵਾ ਜੀ।
ਨਾਮ ਜੀ?
ਤਰਸੇਮ ਕੌਰ।
ਕੀ ਗੱਲਬਾਤ ਹੋਈ, ਤੁਸੀਂ ਸਾਰਿਆਂ ਨੇ ਇਕੱਠੇ ਹੋਏ ਅੱਜ ਜਾਡਲਾ ਪਿੰਡ ਵਿੱਚ?
ਇਹ ਤਾਂ ਦੇਖੋ ਜੀ, ਜਦ ਤੇ ਮੁੰਡਾ ਇਹ ਆਪਣੀ ਸੁਰਤ 'ਚ ਹੋਇਆ, ਇਹ ਤਾਂ ਅਕਾਲੀ ਦਲ ਦੇ ਵਿੱਚ ਖੜਾ ਸੀ। ਇਹ ਹੁਣ ਦੇਖੋ ਜੀ, ਬੰਦਿਆਂ ਦਾ ਕੁਛ ਇੱਦਾਂ ਹੀ ਚੱਲਦੇ ਚੱਕਰ। ਇਹ ਅਕਾਲੀ ਦਲ ਦੀ ਇਹਨੇ ਤਾਂ ਪਾਰਟੀ ਛੱਡੀ ਨਹੀਂ ਹੈ, ਪੂਰਾ ਐਨ ਪਹਿਰਾ ਦਿੱਤਾ। ਬਾਕੀ ਨਾ ਲੋਕਾਂ ਦੀ ਮੌਜ ਆ, ਜਿੱਦਾਂ ਚੱਲਦੇ ਚੱਲੀ ਜਾਣਦੇ।
ਹਾਂਜੀ, ਤੁਹਾਡਾ ਨਾਮ ਜੀ?
ਸ਼ਮਸ਼ੇਰ ਸਿੰਘ।
ਪਿੰਡ ਕਿਹੜਾ ਆਪਣਾ ਜੀ?
ਜਾਡਲਾ ਜੀ।
ਕੀ ਗੱਲ, ਅਸਤੀਫਾ ਦੇ ਰਹੇ ਹੋ ਤੁਸੀਂ ਅਕਾਲੀ ਪਾਰਟੀ ਤੋਂ?
ਬਿਲਕੁਲ, ਅਸੀਂ ਜਿੰਨਾ ਵੀ ਜ਼ੋਰ ਲਾਇਆ, ਵੱਧ ਚੜ੍ਹ ਕੇ ਜ਼ੋਰ ਲਾਇਆ ਔਰ ਅਕਾਲੀ ਦਲ ਨੂੰ ਵੋਟਾਂ ਪਵਾਈਆਂ। ਔਰ ਜਿਹੜੀ ਵੱਡੀ ਗੱਲ ਹੋਈ ਆ, ਇਹਨਾਂ ਨੇ ਜੋ ਚੰਗਾ ਬੰਦਾ ਸੀ, ਚੰਗਾ ਪ੍ਰਭਾਵ ਵਾਲਾ ਬੰਦਾ ਸੀ, ਉਹਨੂੰ ਪਿੱਛੇ ਸਿੱਟ ਕੇ ਔਰ ਬਿਲਕੁਲ ਕੰਡਮ ਨਗਲੈਕਟ ਬੰਦਿਆਂ ਨੂੰ ਅੱਗੇ ਲਾ ਕੇ ਹਾਰ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਿਆ। ਔਰ ਸਭ ਤੋਂ ਵੱਡੀ ਹਾਰ ਜਿਹੜੀ ਆ ਇਹਨਾਂ ਦੀ ਇੱਥੇ ਹੋਈ ਆ।